ਪੀਰ ਗੁਰੂ ਜੀ, ਰੱਖਦੇ ਸਦਾ ਹੀ ਧੀਰ ਗੁਰੂ ਜੀ, ਪੀਰਾਂ ਦੇ ਸਿਰ ਪੀਰ ਗੁਰੂ ਜੀ। ਇਹ ਸੱਚੀ ਸਰਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਸਤਯੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ। ਸਤਯੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ।
ਸਤਯੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ। ਸਤਯੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ।
ਇਹ ਦਾਨ ਚ ਧਰਤੀ ਸਾਰੀ ਲੈ ਗਏ, ਦਿੱਤਾ ਮਾਨ ਗਵਾਏ। ਦਾਨ ਚ ਧਰਤੀ ਸਾਰੀ ਲੈ ਗਏ, ਦਿੱਤਾ ਮਾਨ ਗਵਾਏ।
ਦਾਨ ਚ ਧਰਤੀ ਸਾਰੀ ਲੈ ਗਏ, ਦਿੱਤਾ ਮਾਨ ਗਵਾਏ। ਦਾਨ ਚ ਸਾਰੀ ਧਰਤੀ ਲੈ ਗਏ, ਦਿੱਤਾ ਮਾਨ ਗਵਾਏ।
ਇਹ ਬ੍ਰਹਮਾ ਕੋਲੋਂ ਆਪ ਲਿਖਾਏ ਚਾਰ ਵੇਦ ਸਚਿਆਰ ਜੀ ਤੇਰੀ ਚੌਂ ਯੁੱਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਤ੍ਰੇਤੇ ਯੁੱਗ ਵਿੱਚ ਰਾਮ ਰੂਪ ਲੈ ਦਸ਼ਰਥ ਘਰ ਪਧਾਰੇ। ਤ੍ਰੇਤੇ ਯੁੱਗ ਵਿੱਚ ਰਾਮ ਰੂਪ ਲੈ ਦਸ਼ਰਥ ਘਰ ਪਧਾਰੇ।
ਤ੍ਰੇਤੇ ਯੁੱਗ ਵਿੱਚ ਰਾਮ ਰੂਪ ਦਸ਼ਰਥ ਘਰ
ਪਧਾਰੇ। ਯੁੱਗ ਵਿੱਚ ਰਾਮ ਰੂਪ ਲੈ ਦਸ਼ਰਥ ਘਰ ਪਧਾਰੇ। ਇਹ ਰਾਖਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ। ਰਾਖਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ।
ਰਾਖਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ। ਰਾਖਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ।
ਰਾਮ ਰਮਾਇਣ ਲਿਖੀ ਬਾਲਮੀਕ, ਦਿੱਤੀ ਕਲਮ ਸੁਧਾਰ ਜੀ ਤੇਰੀ ਚੌਂ ਯੁੱਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨਾ ਦਾਈ ਮਾਰੀ। ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨਾ ਦਾਈ ਮਾਰੀ।
ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨਾ ਦਾਈ ਮਾਰੀ। ਦੇਵਕੀ ਘਰ ਦੇ ਕ੍ਰਿਸ਼ਨ ਜੀ ਆਏ, ਦੇਵਕੀ ਪੂਤਨੀ ਮਾਰੀ।
ਪਾਪਾਂ ਦਾ ਜਦ ਭਰ ਗਿਆ ਘੜਾ, ਕੰਸ ਦੀ ਆਈ ਵਾਰੀ। ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ।
ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ। ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਵਾਰੀ ਆਈ।
ਇਹ ਦਵਾਪਰ ਦੇ ਵਿੱਚ ਗੀਤਾ ਰਚਤੀ, ਕਰਮ ਦਿਖਾਵਣ ਹਾਰ ਜੀ ਤੇਰੀ ਚੌਂ ਜੋਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਕਲਯੁਗ ਦੇ ਵਿੱਚ ਕਿਰਪਾ ਕੀਤੀ ਧੁਰ ਕੀ ਬਾਣੀ ਲਿਆ ਕੇ। ਕਲਯੁਗ ਦੇ ਵਿੱਚ ਕਿਰਪਾ ਕੀਤੀ ਧੁਰ ਕੀ ਬਾਣੀ ਲਿਆ ਕੇ।
ਕਲਯੁਗ ਦੇ ਵਿੱਚ ਕਿਰਪਾ ਕੀਤੀ ਧੁਰ ਕੀ ਬਾਣੀ ਲਿਆ ਕੇ। ਕਲਯੁਗ ਦੇ ਵਿੱਚ ਕਿਰਪਾ ਕੀਤੀ ਧੁਰ ਕੀ ਬਾਣੀ ਲਿਆ ਕੇ।
ਇਹ ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ। ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ।
ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ। ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ।
ਇਹ ਬਾਣੀ ਗੁਰੂ ਗੁਰੂ ਹੈ ਬਾਣੀ, ਚੌਂ ਜੋਗੀ ਸਰਦਾਰ ਜੀ ਤੇਰੀ ਚੌਂ ਜੋਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੋਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਇਹ ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ। ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ।
ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ। ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ।
ਇਹ ਧਰਮ ਰਾਜ ਦੇ ਕੋਲ ਸੰਗਤਾਂ ਲਈ ਆਪ ਵਕਾਲਤ ਕਰਦੇ। ਇਹ ਧਰਮ ਰਾਜ ਕੋਲ ਸੰਗਤਾਂ ਦੇ ਲਈ ਆਪ ਵਕਾਲਤ ਕਰਦੇ।
ਧਰਮਰਾਜ ਕੋਲ ਸੰਗਤਾਂ ਦੇ ਲਈ ਆਪ ਵਕਾਲਤ ਕਰਦੇ।
ਰਾਜ ਕੋ ਦਾਤਾ ਦੇ ਲਈ ਆਪ ਵਕਾਲਤ ਕਰਦੇ।
ਇਹ ਮਹਾਪੁਰਸ਼ ਵੀ ਕਰਦੇ ਵੇਖੋ ਬਾਣੀ ਦਾ ਸਤਕਾਰ ਜੀ ਤੇਰੀ ਚੌਂ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਯੁੱਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ
ਤੇਰੀ ਚੌਂ ਜੁਗਾਂ ਵਿੱਚ।